ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਯਾਨੀ ਕਿ 28 ਤਰੀਕ ਤੋਂ ਲੈ ਕੇ ਤੁਹਾਨੂੰ 2 ਫਰਵਰੀ ਤੱਕ ਦੇ ਜਿਹੜੇ ਭਾਰਤੀ mosam ਵਿਗਿਆਨ ਦੀ ਪ੍ਰੈਸ ਨੋਟ ਦੇ ਰਾਹੀਂ ਜਾਣਕਾਰੀ ਪ੍ਰਾਪਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਦੋਂ ਇਹ ਸਿਸਟਮ ਹੈ ਜਿਹੜਾ ਪੰਜਾਬ ਵੱਲ ਆ ਰਿਹਾ ਅਤੇ ਕਦੋਂ ਤੱਕ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ, ਉਸ ਦੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੋਟ ਆ ਜਿਹੜਾ ਇਹ ਦੇਖਾਂਗੇ, ਜਿਹਦੇ ਵਿੱਚ ਕਿ ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਪੰਜਾਬ ਦਾ mosam ਜਿਹੜਾ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ। ਜਿਵੇਂ ਕਿ ਕੱਲ੍ਹ ਆਪਾਂ ਦੇਖਿਆ 27 ਤਰੀਕ ਨੂੰ mosam ਡਰਾਈ ਰਿਹਾ, ਖੁਸ਼ਕ ਰਿਹਾ ਅਤੇ ਸਾਫ਼ ਰਿਹਾ। ਇਸੇ ਤਰ੍ਹਾਂ ਅੱਜ ਵੀ ਜਿਹੜਾ mosam ਆ 28 ਤਰੀਕ ਨੂੰ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਦੇਖ ਸਕਦੇ ਹੋ ਜਿੱਥੇ ਦੇ ਅਸੀਂ ਮਾਰਕ ਕਰ ਰਹੇ ਹਾਂ। ਇਸੇ ਤਰ੍ਹਾਂ ਹਿਮਾਚਲ ਦਾ ਅਤੇ ਜੰਮੂ ਐਂਡ ਕਸ਼ਮੀਰ ਦਾ 28 ਤਰੀਕ ਤੱਕ mosam ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਉਸ ਤੋਂ ਬਾਅਦ 29 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦਾ ਜਿਹੜਾ mosam ਆਮ ਤੌਰ 'ਤੇ ਅਤੇ ਹਿਮਾਚਲ ਦਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਜਿਵੇਂ ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਮਾਰਕ ਕਰ ਰਹੇ ਹਾਂ, 28 ਅਤੇ 29 ਤਰੀਕ ਨੂੰ ਜਿਹੜਾ ਆਮ ਤੌਰ 'ਤੇ mosam ਆ ਉਹ ਖੁਸ਼ਕ ਅਤੇ ਸਾਫ਼ ਹੈ। ਅਤੇ ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਜਿਹੜਾ mosam ਆ ਉਹ 30 ਤਰੀਕ ਨੂੰ ਵੀ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ, ਡਰਾਈ ਰਹੂਗਾ। ਤੁਸੀਂ ਦੇਖ ਸਕਦੇ ਹੋ ਜਿੱਥੇ ਮਾਰਕ ਕੀਤਾ ਇਸ ਜਗ੍ਹਾ ਦੇ ਉੱਤੇ ਇਹ ਜਿਹੜੀ ਭਾਰਤੀ mosam ਵਿਗਿਆਨ ਵੱਲੋਂ ਜਾਣਕਾਰੀ ਹੈ ਪ੍ਰਾਪਤ ਹੋਈ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਦੋਸਤੋ 30 ਤੋਂ ਲੈ ਕੇ 2 ਫਰਵਰੀ ਤੱਕ ਦੀ। ਅਤੇ ਤੁਸੀਂ ਦੇਖ ਪਾ ਰਹੇ ਹੋ ਜਿਵੇਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, 29 ਤਰੀਕ ਨੂੰ ਪੰਜਾਬ ਦੇ ਵਿੱਚ ਬੱਦਲ, ਸੋਰੀ 30 ਤਰੀਕ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਆ ਜਾਊਗੀ, ਹਲਕੀ ਬੱਦਲਵਾਈ ਹੈ। ਉਸ ਤੋਂ ਬਾਅਦ 31 ਤਰੀਕ ਨੂੰ ਥੋੜ੍ਹਾ ਜਿਹਾ ਸਿਸਟਮ ਸਟਰੋਂਗ ਆ, ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਾਪ ਰਹੀ ਹੈ। ਅਤੇ 31 ਤਰੀਕ ਨੂੰ ਫਿਰ 31 ਤਰੀਕ ਨੂੰ ਮੀਂਹ ਦੀਆਂ ਕਾਰਵਾਈਆਂ ਥੋੜ੍ਹੀਆਂ ਜ਼ਿਆਦਾ ਹੋਣਗੀਆਂ ਪੰਜਾਬ ਦੇ ਵਿੱਚ। ਹਰਿਆਣੇ ਦੇ ਵਿੱਚ ਥੋੜ੍ਹਾ ਜਿਹਾ ਹਲਕਾ ਸਿਸਟਮ ਹੈ, ਇਹ ਬੱਦਲਵਾਈ ਹੀ ਦੇਖਣ ਨੂੰ ਮਿਲ ਰਹੀ ਹੈ, ਇੱਥੇ ਮਾਰਕ ਕੀਤਾ ਹੋਇਆ। ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ ਵੀ ਇਹ ਸਿਸਟਮ ਹੈ ਜਿਹੜਾ ਤਕੜਾ ਦਿਖਾਈ ਦੇ ਰਿਹਾ। ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹ ਸਿਸਟਮ ਜਿਹੜਾ 29, 30 ਤਰੀਕ ਅਤੇ 31 ਤਰੀਕ ਤੱਕ ਜਿਹੜਾ ਲਗਾਤਾਰ ਬਣਿਆ ਰਹੂਗਾ। ਤੁਸੀਂ ਦੇਖ ਸਕਦੇ ਹੋ ਇੱਥੇ ਮਾਰਕ ਕੀਤਾ ਜੰਮੂ ਐਂਡ ਕਸ਼ਮੀਰ ਜਿਹੜਾ ਉੱਥੇ ਦਾ ਜਿਹੜਾ ਸਿਸਟਮ ਹੈ, ਉੱਥੇ ਥੋੜ੍ਹਾ ਜਿਹਾ ਇਹ ਜ਼ਿਆਦਾ ਸਟਰੋਂਗ ਹੈ ਸਿਸਟਮ। ਅਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ 31 ਤਰੀਕ ਨੂੰ ਅਤੇ ਪੰਜਾਬ ਦੇ ਵਿੱਚ ਜਿਹੜਾ 30 ਅਤੇ 31 ਤਰੀਕ ਨੂੰ ਜਿਹੜਾ ਸਿਸਟਮ ਆ ਬਣਿਆ ਰਹੂਗਾ। ਉਸ ਤੋਂ ਬਾਅਦ ਗੱਲ ਕਰਦੇ ਦੋਸਤੋ ਫਰਵਰੀ ਦੀ। 1 ਫਰਵਰੀ ਨੂੰ ਜਿਹੜਾ ਬੱਦਲਵਾਈ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਜਿਹੜਾ ਇਹ ਬੱਦਲਵਾਈ ਆ ਬਣੀ ਰਹੂਗੀ 1 ਫਰਵਰੀ ਨੂੰ। ਅਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਇਸ ਸਮੇਂ ਇੱਥੇ ਜਿਹੜਾ ਇਹ ਹਲਕੇ ਰੰਗ ਦੇ ਗਰੀਨ ਕਲਰ ਆ ਜਿਹੜਾ ਦਿਖਾਇਆ ਗਿਆ। ਇਸ ਦਾ ਕਾਰਨ ਆ ਕਿ ਇਹ ਸਿਰਫ ਬੱਦਲਵਾਈ ਦੇ ਹੀ ਜਿਹੜਾ ਦਿਖਾਇਆ ਗਿਆ ਕਿ ਹਲਕੇ ਤੋਂ ਦਰਮਿਆਨਾ ਜਿਹੜਾ ਸਿਸਟਮ ਆ ਪਹੁੰਚੂਗਾ ਇੱਥੇ। ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ, ਆਪਾਂ 2 ਤਰੀਕ ਦੀ ਗੱਲ ਕਰੀਏ ਤਾਂ 2 ਤਰੀਕ ਨੂੰ ਵੀ ਜਿਹੜਾ mosam ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਪੰਜਾਬ, ਚੰਡੀਗੜ੍ਹ, ਹਰਿਆਣੇ ਦਾ। ਇੱਥੇ ਦੇਖ ਸਕਦੇ ਜਿੱਥੇ ਇਹ ਬਿੰਦੀਆਂ ਦੇ ਰੂਪ ਦੇ ਵਿੱਚ ਅਸੀਂ ਸਿਸਟਮ ਲਗਾਇਆ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਜਿਹੜਾ ਇੱਥੇ ਬਿੰਦੀਆਂ ਦੇ ਰੂਪ ਦੇ ਵਿੱਚ ਇਹ 2 ਫਰਵਰੀ ਨੂੰ ਜਿਹੜਾ mosam ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਇਸੇ ਤਰ੍ਹਾਂ ਆਲ ਓਵਰ ਗੱਲ ਕਰੀਏ ਦੋਸਤੋ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਉਸ ਤੋਂ ਬਾਅਦ ਦਿੱਲੀ, ਹਿਮਾਚਲ ਪ੍ਰਦੇਸ਼, ਜੰਮੂ ਐਂਡ ਕਸ਼ਮੀਰ। ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹ ਸਿਸਟਮ ਜਿਹੜਾ 29 ਤਰੀਕ ਨੂੰ ਸਰਗਰਮ ਹੋ ਜਾਊਗਾ। ਹਿਮਾਚਲ ਦੇ ਵਿੱਚ ਇਸ ਦੀ ਬੱਦਲਵਾਈ ਪਹੁੰਚਣੀ ਸ਼ੁਰੂ ਹੋ ਜਾਊਗੀ, ਦੇਖ ਸਕਦੇ ਹੋ। ਅਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਸਿਸਟਮ ਹੈ ਜਿਹੜਾ ਸਟਰੋਂਗ ਇਹ ਜ਼ਿਆਦਾਤਰ ਜੰਮੂ ਐਂਡ ਕਸ਼ਮੀਰ ਦੇ ਵਿੱਚ ਹੈ। ਪੰਜਾਬ ਦੇ ਵਿੱਚ ਇਸ ਦਾ ਪ੍ਰਭਾਵ ਜਿਹੜਾ ਉਹ 31 ਤਰੀਕ ਨੂੰ ਹੀ ਦੇਖਣ ਨੂੰ ਮਿਲੂਗਾ। 1 ਤਰੀਕ ਨੂੰ ਹਲਕੀ ਬੱਦਲਵਾਈ ਜਿਹੜੀ ਬਣੀ ਰਹੂਗੀ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ, ਇਹ ਮਾਰਕ ਕੀਤਾ ਹੋਇਆ ਜਿੱਥੇ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਅੱਜ ਦੇ ਜਿਹੜਾ ਸੈਟਲਾਈਟ ਤਸਵੀਰ ਉਸ ਦੀ ਕਿ ਸੈਟਲਾਈਟ ਕੀ ਕਹਿ ਰਿਹਾ ਕਿ ਅੱਜ ਸਵੇਰ ਵੇਲੇ ਤੋਂ ਹੀ ਦੇਰ ਸ਼ਾਮ ਤੱਕ ਜਿਹੜਾ mosam ਹੈ ਉਹ ਪੰਜਾਬ ਦਾ ਕਿਹੋ ਜਿਹਾ ਰਹੂਗਾ। ਕੁਝ ਖੇਤਰਾਂ ਦੇ ਵਿੱਚ ਹਲਕੀ ਜਿਹੜੀ ਧੁੰਦ ਵੀ ਹੋਊਗੀ, ਤੁਸੀਂ ਦੇਖ ਪਾ ਰਹੇ ਹੋ। ਪੰਜਾਬ ਦਾ mosam 28 ਤਰੀਕ ਨੂੰ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਇਸੇ ਤਰ੍ਹਾਂ ਹਰਿਆਣੇ ਦਾ ਤੁਸੀਂ ਦੇਖ ਪਾ ਰਹੇ ਹੋਵੋਗੇ ਦੋਸਤੋ, ਲਾਈਵ ਸਕਰੀਨ ਹੈ ਇਹ ਕਿ mosam ਬਿਲਕੁਲ ਪੰਜਾਬ, ਹਰਿਆਣੇ ਦਾ ਅਤੇ ਇੱਧਰੋਂ ਰਾਜਸਥਾਨ ਦਾ ਅਤੇ ਨਾਲ ਹੀ ਲਹਿੰਦੇ ਪੰਜਾਬ ਦਾ ਅਤੇ ਇੱਧਰੋਂ ਉੱਪਰ ਜੰਮੂ ਐਂਡ ਕਸ਼ਮੀਰ, ਹਿਮਾਚਲ, ਦਿੱਲੀ ਤੱਕ ਦਾ ਜਿਹੜਾ mosam ਆ ਤੁਸੀਂ ਦੇਖ ਪਾ ਰਹੇ ਹੋ ਸੈਟਲਾਈਟ ਦੇ ਵਿੱਚ ਤਸਵੀਰ ਆ ਜਿਹੜੀ ਪੂਰੀ। ਤਾਂ ਇੱਥੇ ਤੱਕ ਜਿਹੜਾ mosam ਬਿਲਕੁਲ ਸਾਫ਼ ਅਤੇ ਖੁਸ਼ਕ ਆ। ਉੱਪਰਲੇ ਇਲਾਕੇ ਦੇ ਵਿੱਚ ਇਹ ਬਰਫ਼ਬਾਰੀ ਜਿਹੜੀ ਬਣੀ ਹੋਈ ਹੈ, ਤੁਸੀਂ ਹਲਕੀ ਹਲਕੀ ਬੱਦਲਵਾਈ ਦੇ ਰੂਪ ਦੇ ਵਿੱਚ ਦੇਖ ਸਕਦੇ ਹੋ। ਹਲਕੀ ਹਲਕੀ ਬੱਦਲ ਬਰਫ਼ਬਾਰੀ ਜਿਹੜੀ ਧੁੰਦ ਨੂੰ ਵੀ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਅਤੇ ਕੁਝ ਖੇਤਰਾਂ ਦੇ ਵਿੱਚ ਅੱਜ ਜਿਹੜਾ ਅਸੀਂ ਕਹਿ ਸਕਦੇ ਹਾਂ ਕੋਹਰਾ ਵੀ ਬਣਿਆ ਹੋਇਆ ਅਤੇ ਤਾਪਮਾਨ ਨੇ ਜਿਹੜੇ ਉਹ 3-4 ਡਿਗਰੀ ਜਾਂ 2 ਡਿਗਰੀ ਦੇ ਕਰੀਬ ਜਿਹੜੇ ਪਹੁੰਚੇ ਹੋਏ ਨੇ ਪੰਜਾਬ ਦੇ 28 ਤਰੀਕ ਨੂੰ ਸਵੇਰ ਦੇ ਸਮੇਂ। ਅਤੇ ਇਸੇ ਤਰ੍ਹਾਂ ਦਿਨ ਦੇ ਤਾਪਮਾਨ ਜਿਹੜੇ 24, 25, 22, 23 ਇਸ ਤਰ੍ਹਾਂ ਜਿਹੜੇ ਦਰਜ ਕੀਤੇ ਜਾਣਗੇ। ਧੁੰਦ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਅੱਜ ਰਾਤ ਆਪਾਂ ਕਹਿ ਸਕਦੇ 28 ਤਰੀਕ ਨੂੰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਬਣੀ ਰਹੂਗੀ। ਉਸ ਤੋਂ ਬਾਅਦ ਜਿਹੜਾ ਚੜ੍ਹਦਾ ਸੂਰਜ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਹੋਰ ਕੋਈ ਵੀ ਅਪਡੇਟ ਆਉਂਦੀ ਆ, ਦਿਨ ਵੇਲੇ ਲਾਈਵ ਹੋ ਕੇ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਇਸੇ ਤਰ੍ਹਾਂ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਦੋਸਤੋ, ਹਰ ਸਮੇਂ ਜਿਹੜੀ ਅਪਡੇਟ ਆ ਰਹੀ ਹੈ ਭਾਰਤੀ mosam ਵਿਗਿਆਨ ਵੱਲੋਂ, ਜਿਹੜਾ ਇਹ ਬਦਲਾਅ ਦਾ ਸਿਸਟਮ ਹੈ ਜਿਹੜਾ ਆ ਰਿਹਾ ਬਾਰ-ਬਾਰ ਤੁਹਾਡੇ ਤੱਕ, ਉਹ ਇਸ ਸਿਸਟਮ ਦੇ ਕਾਰਨ ਆ ਰਿਹਾ, ਕਿਉਂਕਿ ਇਹ ਸਿਸਟਮ ਹੈ ਜਿਹੜਾ ਪੰਜਾਬ ਵੱਲ ਨੂੰ ਆ ਰਿਹਾ। ਇੱਕ ਤਾਂ ਇਹ ਆ ਰਿਹਾ ਅਤੇ ਦੂਜਾ ਇੱਧਰੋਂ ਜਿਹੜਾ ਆਪਾਂ ਕਹਿ ਸਕਦੇ ਬੰਗਾਲ ਦੀ ਖਾੜੀ ਵਾਲੀ ਸਾਈਡ ਜਿਹੜੇ ਛੋਟੇ ਤੋਂ ਛੋਟੇ ਸਿਸਟਮ ਬਣ ਰਹੇ ਨੇ, ਪਰੰਤੂ ਇਹ ਹਜੇ ਪਿੱਛੇ ਨੇ। ਇਹਨਾਂ ਦਾ ਪ੍ਰਭਾਵ ਜਿਹੜਾ 31 ਤਰੀਕ ਤੱਕ ਜਿਹੜਾ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ ਪੰਜਾਬ ਦੇ ਵਿੱਚ। ਦੇਖ ਸਕਦੇ ਹੋ ਦੋਨੋਂ ਦਿਸ਼ਾਵਾਂ ਦੇ ਵਿੱਚ ਇੱਕ ਇੱਥੇ ਸਿਸਟਮ ਬਣ ਰਿਹਾ, ਇੱਕ ਇੱਧਰ ਲਹਿੰਦੇ ਪੰਜਾਬ ਵਾਲੇ ਸਾਈਡ 'ਤੇ ਜਿਹੜੇ ਸਿਸਟਮ ਬਣ ਰਹੇ ਨੇ। ਇਹ ਜੇਕਰ ਇਸ ਤਰ੍ਹਾਂ ਮੂਵ ਕਰਦੇ ਨੇ ਤਾਂ ਪੰਜਾਬ ਦੇ ਉੱਤੇ ਜ਼ਿਆਦਾ ਆਪਾਂ ਕਹਿ ਸਕਦੇ ਦਰਮਿਆਨਾ ਜਿਹਾ ਜਿਹੜਾ ਪ੍ਰਭਾਵ ਆ ਉਹ ਦੇਖਣ ਨੂੰ ਮਿਲੂਗਾ। ਕੋਈ ਐਡੇ ਤਕੜੇ ਸਿਸਟਮ ਨਹੀਂ ਹੈਗੇ, ਨੋਰਮਲ ਜਿਹਾ ਸਿਸਟਮ ਹੈ ਜਿਹੜਾ ਕਿ 30 ਨੂੰ ਬੱਦਲਵਾਈ ਥੋੜ੍ਹੀ ਜਿਹੀ ਅਤੇ 31 ਨੂੰ ਥੋੜ੍ਹਾ ਜਿਹਾ ਮੀਂਹ ਆ ਦਰਮਿਆਨਾ ਜਾਂ ਉਸ ਤੋਂ ਬਾਅਦ 1 ਤਰੀਕ ਨੂੰ ਜਿਹੜਾ mosam ਆ ਬੱਦਲਵਾਈ ਵਾਲਾ ਬਣਿਆ ਰਹੂਗਾ। ਕੋਈ ਬਦਲਾਵ ਆਉਂਦੇ ਨੇ, ਸਮੇਂ-ਸਮੇਂ ਦੇ ਉੱਤੇ ਬਦਲਾਵ ਆ ਰਹੇ ਨੇ, ਉਹ ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਖ ਹੀ ਰਹੇ ਹੋ ਕਿ ਭਾਰਤੀ mosam ਵਿਗਿਆਨ ਦੇ ਜਿਹੜਾ ਅਸੀਂ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਪ੍ਰੈਸ ਨੋਟ ਦੇ ਰਾਹੀਂ ਜਾਣਕਾਰੀ ਦੇ ਰਹੇ ਹਾਂ ਉਹਨਾਂ ਦੇ ਅਫੀਸ਼ੀਅਲ ਸਾਈਟ ਦੇ ਉੱਤੋਂ। ਅਫੀਸ਼ੀਅਲ ਸਾਈਟ ਦੇ ਉੱਤੇ ਹਰ ਰੋਜ਼ ਦੀ ਤਰ੍ਹਾਂ ਉਹ ਬਦਲਾਵ ਦੇ ਵਿੱਚ ਜਾਣਕਾਰੀ ਜਿਹੜੀ ਆਪਾਂ ਨੂੰ ਪ੍ਰਾਪਤ ਹੋ ਰਹੀ ਹੈ ਅਤੇ ਹੋਰ ਕੋਈ ਅਪਡੇਟ ਆਊਗੀ, ਦਿਨ ਵੇਲੇ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।